ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਬਹੁਤ ਸਤਿਕਾਰਯੋਗ ਸਰਪੰਚ ਸਾਹਿਬ ਵੀ ਅੱਜ ਖੜ੍ਹੇ ਆ ਪਿੰਡ ਬਾੜੀਆਂ ਪਿੰਡ ਤੇ। ਸੋ SHO Harish Kumar ਵੀ ਦੇਖੋ, ਇਹਨਾਂ ਨੂੰ ਚਾਹੀਦਾ ਵੀ ਇੱਕ ਮਹੀਨਾ ਹੋ ਗਿਆ ਸਰਪੰਚ ਸਾਹਿਬ ਨੂੰ ਬੰਦੇ ਨੇ ਜਿਹੜਾ ਮਨੂਵਾਦੀ ਕਹਿ ਸਕਦੇ ਹਾਂ ਆਪਾਂ, ਬੰਦਾ ਸ਼ਰਾਰਤੀ ਅਨਸਰ ਜਿਹੜਾ ਸ਼ਰੇਆਮ ਚੈਲੰਜ ਕਰਦਾ, ਇੱਕ ਲੇਡੀ ਸੀ ਆ, ਬਾਬਾ ਸਾਹਿਬ ਨੇ ਇਹਨਾਂ ਨੂੰ ਜਿਹੜਾ ਹੱਕ ਵੀ ਲੈ ਕੇ ਦਿੱਤੇ। ਅੱਜ ਸਾਡੀਆਂ ਔਰਤਾਂ ਜਿਹੜੀਆਂ ਰੋਟੀਆਂ ਬਣਾਉਂਦੀਆਂ, ਅੱਜ ਘਰਾਂ ਚੋਂ ਬਾਹਰ ਨਿਕਲ ਕੇ ਅੱਜ ਸਰਪੰਚ ਬਣੀਆਂ, MLA ਬਣੀਆਂ, ਰਾਜ ਸਭਾ ਮੈਂਬਰ ਬਣੀਆਂ, ਔਰ ਰਾਸ਼ਟਰਪਤੀ ਸਾਡੀ ਲੇਡੀ ਸਾਡੇ ਸਮਾਜ ਦੀ ਹੈ, ਤੇ ਉਹਨਾਂ ਨੂੰ ਵੀ ਇਹ ਚੈਲੰਜ ਕਰਦਾ ਕਿ ਇੱਕ ਔਰਤ ਨੂੰ ਚੈਲੰਜ ਕਰਨਾ ਕੋਈ ਮਰਦਾਨਗੀ ਨਹੀਂ ਹੁੰਦੀ। ਉਹਨਾਂ ਦੇ ਪ੍ਰਤੀ ਜਿਹੜੇ ਅਪਸ਼ਬਦ ਬੋਲੇ, ਗਲਤ ਬੋਲਿਆ ਬੰਦੇ ਨੇ, ਉਹ ਵੀਡੀਓ ਦੇ ਵਿੱਚ ਰਿਕਾਰਡ ਆ। ਸਾਰੀ ਪੰਚਾਇਤ ਨੇ ਮਤਾ ਪਾ ਕੇ ਵੀ DC ਸਾਹਿਬ ਨੂੰ ਦਿੱਤਾ ਵੀ ਇਹਨਾਂ ਨੇ ਗਲਤ ਸ਼ਬਦ ਜਿਹੜੇ ਬੋਲੇ ਆ। ਇੱਕ ਜਿਹੜੀ ਮਿਣਤੀ ਕਰਕੇ ਆਪਾਂ ਆਕੜ ਰੱਖਣੀ, ਸਰੀਆ ਰੱਖਣਾ ਧੌਣ 'ਚ, ਇਹ ਗਲਤ ਆ। ਸੋ ਇਹਦਾ ਅੱਜ ਇੱਕ ਮਹੀਨਾ ਹੋ ਗਿਆ। ਅੱਜ ਇੱਥੇ SPD ਸਾਹਿਬ ਨੇ ਕਿਹਾ ਵੀ ਅੱਜ ਸ਼ਾਮ ਤਾਈਂ ਆਪਾਂ ਆਪਣੀ ਫੋਰਸ ਵੱਲੋਂ ਕਿਹਾ, ਸਾਰੇ ਸਾਥੀ ਇੱਥੇ ਹਰ ਜਥੇਬੰਦੀ ਦੇ ਸਾਥੀ ਇੱਥੇ ਖੜ੍ਹੇ ਆ, ਇਕੱਲੇ ਫੋਰਸ ਦੇ ਨਹੀਂ, ਹੋਰ ਵੀ ਸਾਥੀ HOSHIARPUR ਦੇ ਵਿੱਚ ਨੇ ਜੋ ਦਰਦ ਰੱਖਦੇ ਆ ਆਪਣੇ ਸਮਾਜ ਦਾ। ਇਹਨਾਂ ਨੇ ਕਿਹਾ ਵੀ ਅੱਜ ਸ਼ਾਮ ਤੱਕ ਜਿਹੜਾ ਪਰਚਾ ਨਾ ਹੋਇਆ ਤੇ ਆਪਾਂ ਵੱਡਾ ਪ੍ਰਦਰਸ਼ਨ ਜਿਹੜਾ ਕਰਾਂਗੇ। ਸੋ SPD ਸਾਹਿਬ ਨੇ ਕਿਹਾ ਵੀ ਅੱਜ ਸ਼ਾਮ ਤੱਕ ਇਹਨਾਂ ਦੇ ਬਿਆਨ ਲੈ ਕੇ ਆਪਾਂ FIR ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਪਰ ਦੇਖੋ, ਇੱਕ ਮਹੀਨੇ ਤੱਕ ਬਿਆਨ ਜਿਹੜਾ ਇਹਨਾਂ ਨੇ ਦੱਸਿਆ ਭਾਈ ਨੇ, ਅਮਨਦੀਪ ਭਾਈ ਨੇ, ਵੀ ਇੱਕ ਮਹੀਨਾ ਹੋ ਗਿਆ, ਹਾਲੇ ਤੱਕ ਸਟੇਟਮੈਂਟ ਨਹੀਂ ਲਈ SHO। ਇਦਾਂ ਦੇ SHO ਨੂੰ ਜਿਹੜਾ ਸਸਪੈਂਡ ਵਾਸਤੇ ਵੀ SPD ਸਾਹਿਬ ਨੂੰ ਕਿਹਾ ਵੀ ਜਿਹੜੇ ਬੰਦੇ ਨੇ ਇਤਨਾ ਗੰਭੀਰ ਮਸਲੇ ਦੇ ਉੱਪਰ ਉਹਦੀ ਬਿਆਨ ਨਹੀਂ ਲਿਆ, ਤੋ ਇਦਾਂ ਦੇ SHO ਨੂੰ ਰਹਿਣ ਦਾ ਕੋਈ ਫਰਜ਼ ਨਹੀਂ ਬਣਦਾ, ਇਹਨੂੰ ਪੁਲਿਸ ਲਾਈਨ ਦੇ ਵਿੱਚ ਗੈਰ ਹਾਜ਼ਰ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ। ਉਹਨਾਂ ਨੇ ਕਿਹਾ ਵੀ ਦੋਨੇ ਚੀਜ਼ਾਂ ਜਿਹੜੀਆਂ ਅੱਜ ਸ਼ਾਮ ਤਾਈਂ ਮਿਲ ਜੂਗੀਆਂ। ਸੋ ਸਾਰੇ ਸਾਥੀਆਂ ਨੂੰ ਮੈਂ ਧੰਨਵਾਦ ਕਰਦਾ ਜਿਹੜੇ ਸਾਥੀ ਪਹੁੰਚੇ ਆ। ਸੋ ਆਪਣਾ ਹੀ HOSHIARPUR ਆ, ਆਪਣੇ ਲੋਕੀ ਆ, ਜਿੱਥੇ ਕਿਤੇ ਧੱਕਾ ਹੁੰਦਾ ਉਹਦੇ ਨਾਲ ਖੜ੍ਹਨਾ ਆਪਣਾ ਫਰਜ਼ ਜਿਹੜਾ ਆ। ਅਸੀਂ ਸੈਕਟਰੀਏਟ ਦੇ ਵਿੱਚ ਜਿਹੜਾ ਆ ਅਸੀਂ ਜੋ HOSHIARPUR ਬੰਦ ਦੀ ਕਾਲ ਜਿਹੜੀ ਆ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਸਲਾਹ ਕਰਕੇ ਉਹਦੀ ਡੇਟ ਜਿਹੜੀ ਆ ਤੁਹਾਨੂੰ ਤਰੀਕ ਨਿਰਧਾਰਤ ਕਰਾਂਗੇ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਲਓ ਜੀ ਲਓ।